बी पी ਵਧਾ था मेरा।
ਬੀ ਪੀ ਵੱਧਦਾ ਸੀ ਤੁਹਾਡਾ?
हाँ।
ਠੀਕ ਹੈ।
फिर मेरा बी पी ਵੱਧ का धड़कन ਵੱਧ जाती।
ਧੜਕਣ ਵੱਧ ਜਾਂਦੀ ਸੀ।
हाँ, फिर मैनू शुगर की प्रॉब्लम हो गई।
ਸ਼ੂਗਰ ਦੀ ਪ੍ਰੋਬਲਮ। ਸ਼ੂਗਰ ਕਿੰਨਾ ਕੁ ਰਹਿੰਦਾ ਸੀ ਤੁਹਾਨੂੰ?
शुगर तो मेरा 400 पर वग जाता।
400 ਵਗ ਜਾਂਦਾ ਸੀ।
हाँ। बस पता ही नहीं रहा था मैंने तो।
ਮੰਨ ਲਓ ਕਿੰਨੇ ਕੁ ਸਾਲਾਂ ਤੋਂ ਕੁਲਦੀਪ ਜੀ ਇਹ ਪ੍ਰੋਬਲਮ ਸੀ?
ਇਹ ਸਰ 2000 ਤੋਂ ਆ ਗਈ ਪ੍ਰੋਬਲਮ ਜੀ।
ਮੰਨ ਲਓ ਅੱਜ 22-23 ਸਾਲ ਹੋ ਗਏ।
ਹਾਂਜੀ, ਮਤਲਬ 2000 ਦੇ ਤਾਂ ਡਾਕਟਰ ਨੇ ਕਲੀਅਰ ਕਰਤਾ ਸੀ, ਮਤਲਬ ਪੱਕੀ ਚੱਲ ਪਈ ਸੀ ਦਵਾਈ ਇਹਨਾਂ ਦੀ ਜੀ।
तो मेरे न्यू लो थी धड़कन ਵੱਧਾ थी, करंट लग गया।
ਓਕੇ।
हाँ, एक लखत भी जणू तेरा करंट लग गया, बस फिर धड़कन ਵੱਧ जाती।
ਧੜਕਣ ਵੱਧ ਜਾਂਦੀ ਸੀ।
हाँ।
ਘਰੇ ਕੋਈ ਗੱਲਬਾਤ ਉੱਚੀ ਹੋ ਗਈ ਜਾਂ ਇਸ ਤਰ੍ਹਾਂ ਇਹ ਚੀਜ਼ਾਂ ਨਾਲ ਵੀ ਵੀ ਕੋਈ ਉੱਚੀ ਬੋਲ ਪਿਆ, ਉਹਦੇ ਨਾਲ ਵੀ ਧੜਕਣ ਵੱਧ ਗਈ?
ਧੜਕਨ ਵੱਧ जाती।
ਮਤਲਬ ਡਾਕਟਰ ਆਪਰੇਸ਼ਨ ਨੂੰ ਕਹਿ ਰਹੇ ਸੀ ਤੁਹਾਨੂੰ ਵੀ ਪੱਕੀ ਦਵਾਈ ਕਿੰਨੇ ਕੁ ਦੀ ਦਵਾਈ ਤੁਸੀਂ ਖਾ ਰਹੇ ਸੀ ਪ੍ਰੋਪਰ?
ਹਾਂ, ਆਪਰੇਸ਼ਨ ਬੋਲ। ਬਹੁਤ ਦਵਾਈ ਖਾ ਲਈ, ਗਿਣਤੀ ਹੋਣੀ ਹੈ।
ਜਿਵੇਂ ਪਹਿਲਾਂ ਤੁਹਾਨੂੰ ਕਿੰਨੇ ਕੁ ਦਿਨਾਂ ਚ ਰਿਜ਼ਲਟ ਆ ਗਿਆ ਸੀ ਮਾਤਾ ਜੀ ਇਹ ਤੁਹਾਨੂੰ?
या तो जी मैंने तो 15 दिन में ही पता लग गया।
ਪਤਾ ਲੱਗਣ ਲੱਗ ਗਿਆ, ਜਿਹੜੀ ਬੀ ਪੀ ਦਾ ਸੀ ਤੁਹਾਡਾ ਕੰਟਰੋਲ ਹੋਣ ਲੱਗ ਗਿਆ, ਧੜਕਣ ਕੰਟਰੋਲ ਹੋਣ ਲੱਗ ਗਈ।
ਹਾਂ। ਹੋਣ ਲੱਗ ਗਿਆ ਤਾਂ, धड़कन उठी नहीं दोबारा बस।
ਅੱਛਾ।
ਹਾਂ।
ਮੁੜ ਕੇ ਜਮੀ ਉਹ
ਨਾ।
ਦੁਬਾਰਾ ਨਹੀਂ ਜੀ।
ਕੋਈ ਬੀ ਪੀ ਦੀ ਗੋਲੀ ਤੁਸੀਂ ਹੁਣ ਖਾ ਰਹੇ ਹੋ ਅੱਜ ਕੱਲ੍ਹ?
ਨਾ, ਕੁਛ ਨਹੀਂ ਲੈਂਦੇ।
ਬੀ ਪੀ ਵੀ ਤੁਹਾਡਾ ਅੱਜ ਓਕੇ ਆ?
ਜਮੀ ਓਕੇ ਆ।
ਸ਼ੂਗਰ, ਤੁਸੀਂ ਮਿੱਠਾ ਮੁੱਠਾ ਖਾ ਲੈਂਦੇ ਹੋ?
हाँ, सारा कुछ खा रही हूँ।
ਅੱਛਾ।
हाँ।
ਮਤਲਬ ਸ਼ੂਗਰ ਵੀ ਓਕੇ ਹੋ ਗਿਆ ਤੁਹਾਡਾ?
ओके, हाँ।
ਪਹਿਲਾਂ ਇੱਕ ਵਾਰੀ ਜਿਵੇਂ ਇੰਨੀਆਂ ਦਵਾਈਆਂ ਚੱਲ ਰਹੀਆਂ ਸੀ, ਉਦੋਂ ਬੰਦ ਕਰਤਾ ਸੀ ਸਾਰਾ ਕੁਝ?
ਹਾਂਜੀ। हाँ जी, बंद था काम सारा।
ਹੁਣ ਸਾਰਾ ਇੱਕ ਤਰ੍ਹਾਂ ਦਾ ਦੁਬਾਰੋਂ ਤੁਹਾਨੂੰ ਸਾਰੇ ਕੰਮ ਕਰਨੇ।
हाँ जी, जनक जी भी चल अपना उम्र का हिसाब तो फिर जा मैं फिर रही हूँ।
ਓਕੇ।
हाँ।
ਕਿੰਨੀ ਏਜ ਹੋ ਗਈ ਤੁਹਾਡੀ?
60।
60 ਸਾਲ ਹੋ ਗਏ। ਮਤਲਬ ਕਿਸੇ 40 ਸਾਲਾਂ ਤੋਂ ਦਵਾਈਆਂ ਚੱਲ ਪਈਆਂ ਸੀ।
60 ਸਾਲ हाँ जी।
ਕੰਮ ਧੰਦੇ ਬੰਦ ਸੀ, ਇੰਨੇ ਕਰ ਨਹੀਂ ਸਕਦੇ, ਸਾਹ ਚੜਦਾ ਸੀ ਤੁਰਦਿਆਂ ਨੂੰ।
ਬੰਦ ਤੇ, ਹਾਂਜੀ, ਹਾਂਜੀ।
ਅੱਜ ਸਾਰਾ ਕੁਝ ਕਰਦੇ ਹੋ?
सारा कुछ करा।
ਔਰ ਤੁਹਾਨੂੰ ਲੱਗਦਾ ਆਪਦੇ ਆਪ ਨੂੰ ਵੀ ਕਿੰਨੇ ਕੁ ਸਾਲਾਂ ਦੇ ਲੱਗਦੇ ਹੋ ਆਪਦੇ ਆਪ ਨੂੰ ਵੀ ਐਨਰਜੀ ਦੇ ਹਿਸਾਬ ਨਾਲ?
चलो तो।
ਮੈਂ ਤਾਂ ਬੈਠ ਕੇ ਨੂੰ ਰਾਤ ਪਕੌੜੇ ਵੀ ਬਣਾਈ ਨੇ ਜੀ।
ਅੱਛਾ।
ਮਤਲਬ
नहीं, वो तो जी रोटी पानी तो बनाई है।
ਅੱਛਾ, ਰੋਟੀ ਪਾਣੀ ਸਾਰਾ ਕੰਮ ਕਿੱਥੇ ਪਹਿਲਾਂ ਸਾਰੇ ਛੱਡਤੇ ਸੀ?
ਸਾਰਾ ਕੁਛ ਕਰ।
ਪਹਿਲਾਂ ਮੰਜੇ 'ਚ ਪੈ ਗਏ ਸੀ ਬਿਲਕੁਲ ਜੀ।
ਸਾਰਾ ਛੁੱਟ ਗਿਆ।
ਓਕੇ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਨਵੇਂ-ਨਵੇਂ ਪਰਿਵਾਰਾਂ ਨੂੰ ਮਿਲਦੇ ਹਾਂ ਜਿਨ੍ਹਾਂ ਨੇ ਆਪਣੇ ਸਰੀਰ ਦੀ ਸਫਾਈ ਕਰਾ ਕੇ ਔਰ ਇੰਨੇ ਕੁ ਤਕੜੇ ਰਿਜ਼ਲਟ ਲਏ ਨੇ, ਜਿਵੇਂ ਆਪਾਂ ਕਹੀਏ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਅਲੱਗ-ਅਲੱਗ ਰਿਜ਼ਲਟ ਆ ਰਹੇ ਨੇ। ਜਿਵੇਂ ਆਪਾਂ ਗੱਲ ਕਰੀਏ ਬੋਡੀ ਸਰਵਿਸ, ਆਪਾਂ ਕਿਸੇ ਵੀ ਚੀਜ਼ ਦਾ ਦਾਅਵਾ ਨਹੀਂ ਕਰਦੇ ਕਿਸੇ ਚੀਜ਼ ਦੀ ਦਵਾਈ ਹੈ ਇਹ, ਇਹ ਸਰੀਰ ਦੀ ਸਫਾਈ ਹੈ। ਪਰ ਉਹ ਸਫਾਈ ਕਰਾਉਣ ਦੇ ਨਾਲ, ਉਹ ਜੂਸ ਵਰਤਣ ਦੇ ਨਾਲ ਕਿਸ ਤਰ੍ਹਾਂ ਦੇ ਹੱਲ ਮਿਲੇ ਔਰ ਕੀ ਕੀ ਦਿੱਕਤਾਂ ਸੀ, ਉਹ ਸਾਰੀਆਂ ਸ਼ੇਅਰਿੰਗ ਆਪਾਂ ਕਰਾਂਗੇ। ਆਪਣੇ ਨਾਲ ਮਾਤਾ ਜੀ ਨੇ ਔਰ ਕੁਲਦੀਪ ਜੀ ਨੇ, ਦੋਨੇ ਆਪਣੇ ਨਾਲ ਹੈਗੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਹੜੀ ਜਗ੍ਹਾ ਤੋਂ ਨੇ, ਕਿੰਨੇ ਕੁ ਸਾਲਾਂ ਤੋਂ ਕੀ ਕੀ ਦਿੱਕਤਾਂ ਸੀ, ਉਹ ਆਪਾਂ ਗੱਲਬਾਤ ਸਟਾਰਟਅਪ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ welcome ਆ ਤੁਹਾਡਾ ਜੀ ਰਾਈਟ ਵੇ ਐਜੂਕੇਸ਼ਨ ਚੈਨਲ ਦੇ ਉੱਤੇ। ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਵੀ ਤਾਂ ਕਿ ਪਰਿਵਾਰਾਂ ਤੱਕ ਸੁਨੇਹਾ ਜਾ ਸਕੇ। ਮਾਤਾ ਜੀ, ਕਿੰਨੇ ਸਾਲਾਂ ਤੋਂ ਕੀ ਕੀ ਦਿੱਕਤਾਂ ਸੀ?
मैंने तो जी बहुत साल तक दिक्कत थी।
ਓਕੇ ਜੀ।
हाँ, बी पी ਵਧਾ था मेरा।
ਬੀ ਪੀ ਵੱਧਦਾ ਸੀ ਤੁਹਾਡਾ?
हाँ।
ਠੀਕ ਹੈ।
फिर मेरा बी पी ਵੱਧ का धड़कन ਵੱਧ जाती।
ਧੜਕਣ ਵੱਧ ਜਾਂਦੀ ਸੀ।
हाँ, फिर मैनू शुगर की प्रॉब्लम हो
ਸ਼ੂਗਰ ਦੀ ਪ੍ਰੋਬਲਮ। ਸ਼ੂਗਰ ਕਿੰਨਾ ਕੁ ਰਹਿੰਦਾ ਸੀ ਤੁਹਾਨੂੰ?
शुगर तो मेरा 400 पर वग जाता।
400 ਵਗ ਜਾਂਦਾ ਸੀ।
हाँ। बस पता ही नहीं रहा था मैंने तो।
ਓਕੇ ਜੀ।
हाँ,
ਠੀਕ ਹੈ ਜੀ। ਜਿਵੇਂ ਤੁਸੀਂ ਮੰਨ ਲਓ ਕਿੰਨੇ ਕੁ ਸਾਲਾਂ ਤੋਂ ਕੁਲਦੀਪ ਜੀ ਇਹ ਪ੍ਰੋਬਲਮ ਸੀ?
ਇਹ ਸਰ 2000 ਤੋਂ ਆ ਗਈ ਸੀ ਪ੍ਰੋਬਲਮ ਨੂੰ ਜੀ।
ਮੰਨ ਲਓ ਅੱਜ 22-23 ਸਾਲ ਹੋ ਗਏ।
ਹਾਂਜੀ ਹਾਂਜੀ, ਮਤਲਬ 2000 ਦੇ ਤਾਂ ਡਾਕਟਰ ਨੇ ਕਲੀਅਰ ਕਰਤਾ ਸੀ, ਮਤਲਬ ਪੱਕੀ ਚੱਲ ਪਈ ਸੀ ਦਵਾਈ ਇਹਨਾਂ ਦੀ ਜੀ।
ਵੀ ਪੱਕੀਆਂ ਗੋਲੀਆਂ ਲਾਤੀਆਂ ਸੀ 2000 ਦੇ ਵਿੱਚ, ਵੀ ਇਹ ਗੋਲੀਆਂ ਧੜਕਣ ਦੀ, ਬੀਪੀ ਦੀ, ਸ਼ੂਗਰ ਦੀ, ਵੀ ਇਹ ਗੋਲੀਆਂ ਚੱਲਣਗੀਆਂ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ। ਪੱਕੀਆਂ ਚੱਲਣਗੀਆਂ ਵੀ ਇਹਨਾਂ ਤੋਂ ਬਿਨਾਂ ਕੋਈ ਹੱਲ ਨਹੀਂ ਗੋਲੀਆਂ ਤੋਂ ਬਿਨਾਂ ਇਹਨਾਂ ਦਾ ਜੀ।
ਓਕੇ।
ਕਿਉਂਕਿ ਜੇ ਘਰੇ ਮਾੜਾ ਥੋੜ੍ਹਾ ਖੜਕਾ ਹੋ ਜਾਂਦਾ ਸੀ ਜੀ, ਤਾਂ ਵੀ ਇਹਨਾਂ ਨੂੰ ਨਾਲ ਚੱਕਣਾ ਪੈਂਦਾ ਸੀ। ਮੇਰਾ ਦੜਬੇ ਦੁਕਾਨ ਹੈ ਜੀ, ਕਿਉਂਕਿ ਦੁਕਾਨ ਤੋਂ ਜਦੋਂ ਮੈਨੂੰ ਘਰੋਂ ਕਾਲ ਆਉਂਦੀ ਸੀ, ਮੈਨੂੰ ਪਹਿਲਾਂ ਹੀ ਟੈਨਸ਼ਨ ਹੋ ਜਾਂਦੀ ਸੀ ਵੀ ਮਾਤਾ ਧੜਕਣ ਜਾਂ ਕੋਈ ਨਾ ਕੋਈ ਪ੍ਰੋਬਲਮ ਆ ਗਈ ਜੀ, ਤਾਂ ਨਾਲ ਦਾ ਸਾਨੂੰ ਚੱਕ ਕੇ ਪਟਿਆਲੇ ਜਾਣੀ ਪੈਂਦੀ ਸੀ ਜੀ।
ਅੱਛਾ। ਓਕੇ। ਓਕੇ।
ਹਾਂਜੀ ਹਾਂਜੀ।
ਮਾਤਾ ਜੀ, ਜਿਵੇਂ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਸੀ ਧੜਕਣ ਦੀ ਜਾਂ ਵੀ ਮਤਲਬ ਕੀ ਕਾਰਨਾਂ ਕਰਕੇ, ਕੋਈ ਪਤਾ ਲੱਗਦਾ ਸੀ ਤੁਹਾਨੂੰ?
हाँ जी। हाँ, पता लग गया था मेरे न्यू लो थी धड़कन बजा थी भी करंट लग गया।
ਓਕੇ।
हाँ, एक लखत भी जणू तेरा करंट लग गया, बस फिर धड़कन बज जाती।
ਧੜਕਣ ਵੱਧ ਜਾਂਦੀ ਸੀ।
हाँ, वो बैठी की बज जाती।
ਮਤਲਬ ਜਿਵੇਂ ਘਰੇ ਕੋਈ ਗੱਲਬਾਤ ਉੱਚੀ ਹੋ ਗਈ ਜਾਂ ਇਸ ਤਰ੍ਹਾਂ ਇਹ ਚੀਜ਼ਾਂ ਨਾਲ ਵੀ ਕੋਈ ਉੱਚੀ ਬੋਲ ਪਿਆ ਉਹਦੇ ਨਾਲ ਵੀ ਧੜਕਣ ਵੱਧ ਗਈ।
हाँ हाँ। हाँ, जद हाँ, धड़कन बज जाती।
ਮਤਲਬ ਡਾਕਟਰ ਆਪਰੇਸ਼ਨ ਨੂੰ ਕਹਿ ਰਹੇ ਸੀ ਤੁਹਾਨੂੰ ਵੀ ਪੱਕੀ ਦਵਾਈ, ਕਿੰਨੇ ਕੁ ਦੀ ਦਵਾਈ ਤੁਸੀਂ ਖਾ ਰਹੇ ਸੀ ਪ੍ਰੋਪਰ?
हाँ, ਆਪਰੇਸ਼ਨ ਬੋਲते। बहुत दवाई खा ली, गिनती नहीं है।
ਓਕੇ ਜੀ।
हाँ, बहुत दवाई खा ली थी ज़्यादा, जब अक गए थे बस, या तो फिर लास्ट में ही मिला।
ਓਕੇ। ਜਿਵੇਂ ਤੁਸੀਂ ਇਹਦੇ ਬਾਰੇ ਬੋਡੀ ਸਰਵਿਸ ਬਾਰੇ ਸੁਣਿਆ, ਜਿਵੇਂ ਬਹੁਤ ਪਰਿਵਾਰਾਂ ਨੂੰ ਯਕੀਨ ਨਹੀਂ ਹੁੰਦਾ ਪਹਿਲੀ ਵਾਰੀ, ਤੁਹਾਨੂੰ ਯਕੀਨ ਕਿਵੇਂ ਹੋਇਆ ਇਹ ਚੀਜ਼ ਦੇ ਉੱਤੇ ਵੀ
हाँ। हाँ। हाँ।
ਨਹੀਂ, ਸਾਡੇ ਲਈ ਵੀ ਕੋਈ ਹੱਲ ਨਹੀਂ ਸੀ ਜੀ।
ਵਰਤ ਲਈਏ ਅਸੀਂ? ਓਕੇ।
ਸਾਨੂੰ, ਕਿਉਂਕਿ ਡਾਕਟਰ ਨੇ ਪੱਕਾ ਕਹਿ ਦਿੱਤਾ ਸੀ ਵੀ ਇਹਨਾਂ ਨੂੰ ਦਵਾਈ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ ਜੀ। ਤਾਂ ਸਾਨੂੰ ਐਂਡ ਸੋਚਿਆ ਵੀ ਕਿਉਂ ਨਾ ਇਹ ਜਿੱਥੇ ਇੰਨੇ ਲੋਕ ਠੀਕ ਨੇ ਵੀ ਇੱਕ ਵਾਰੀ ਬੋਡੀ ਸਰਵਿਸ ਵਰਤੇ ਵੀ।
ਓਕੇ।
ਤਾਂ ਅਸੀਂ 2019 ਦੇ ਵਿੱਚ ਵਰਤੇ ਸੀ ਜੀ।
ਅੱਛਾ ਜੀ।
ਤਾਂ ਅੱਜ ਤੱਕ ਦੁਬਾਰਾ ਕੋਈ ਲੋੜ ਨਹੀਂ ਪਈ ਜੀ। ਹਾਂ, ਸਾਲ ਬਾਅਦ।
ਮਤਲਬ ਜੇ ਆਪਾਂ 23 'ਚ ਬੈਠੇ ਹਾਂ, 19 'ਚ ਤੁਸੀਂ ਵਰਤਿਆ, 4 ਸਾਲ ਹੋ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। 4 ਸਾਲ ਹੋ ਗਏ ਜੀ।
ਜਿਵੇਂ ਪਹਿਲਾਂ ਤੁਹਾਨੂੰ ਕਿੰਨੇ ਕੁ ਦਿਨਾਂ 'ਚ ਰਿਜ਼ਲਟ ਆ ਗਿਆ ਸੀ ਮਾਤਾ ਜੀ ਇਹ ਤੁਹਾਨੂੰ?
या तो जी मैंने तो 15 के दिन में ही पता लग गया था।
ਪਤਾ ਲੱਗਣ ਲੱਗ ਗਿਆ, ਜਿਹੜੀ ਬੀਪੀ ਦਾ ਸੀ ਤੁਹਾਡਾ ਕੰਟਰੋਲ ਹੋਣ ਲੱਗ ਗਿਆ, ਧੜਕਣ ਕੰਟਰੋਲ ਹੋਣ ਲੱਗ ਗਈ।
हाँ। हाँ, होने लग गया था। हाँ, धड़कन उठी है नहीं दोबारा बस। हाँ।
ਅੱਛਾ, ਮੁੜ ਕੇ ਜਮੀ ਉਹ
ना।
ਨਾ, ਦੁਬਾਰਾ ਨਹੀਂ ਜੀ ਕੋਈ।
ਕੋਈ ਬੀਪੀ ਦੀ ਗੋਲੀ ਤੁਸੀਂ ਹੁਣ ਖਾ ਰਹੇ ਹੋ ਅੱਜ ਕੱਲ੍ਹ?
ना, कुछ नहीं लेंदे।
ਬੀਪੀ ਵੀ ਤੁਹਾਡਾ ਅੱਜ ਓਕੇ ਆ।
जमी ओके है।
ਸ਼ੂਗਰ ਤੁਸੀਂ ਮਿੱਠਾ ਮੁੱਠਾ ਖਾ ਲੈਂਦੇ ਹੋ?
हाँ, सारा कुछ खा रही हूँ।
ਅੱਛਾ, ਮਤਲਬ ਸ਼ੂਗਰ ਵੀ ਓਕੇ ਹੋ ਗਿਆ ਤੁਹਾਡਾ।
हाँ। ओके हाँ।
ਜਿਵੇਂ ਉਹ ਆਪਰੇਟ ਕਰਾਉਣ ਦੀ ਕੋਈ ਲੋੜ ਨਹੀਂ ਪਈ,
ਨਾ, ਕੁਛ ਨਹੀਂ।
ना जी।
ਤੁਰਦਿਆਂ ਨੂੰ ਸਾਹ ਸੂਹ ਚੜ੍ਹਦਾ ਸੀ ਉਹ ਵੀ ਕਲੀਅਰ ਹੈ।
ना जी, कुछ नहीं, मैं तो ऐन बिल्कुल ठीक हूँ।
ਮਤਲਬ 4 ਸਾਲ ਹੋ ਗਏ, ਹੁਣ ਤੁਸੀਂ ਫਿਰ ਹਰੇਕ ਸਾਲ ਬਾਅਦ ਇੱਕ ਸਰਵਿਸ ਪੈਕ ਵਰਤ ਲੈਂਦੇ ਹੋ?
ਹਾਂਜੀ, ਇੱਕ ਵਰਤਦੇ ਜ਼ਰੂਰ ਜੀ।
ਓਕੇ।
हाँ जी।
ਹਾਂਜੀ ਹਾਂਜੀ। ਉਹ ਵੀ ਮੰਨ ਲੈ ਪੁੱਛ ਕੇ ਸਾਰਾ ਕੁਛ ਜੀ ਵੀ ਮੈਂ ਹਾਂਜੀ ਹਾਂਜੀ, ਉਸ ਤੋਂ ਬਾਅਦ ਹਾਂਜੀ ਹਾਂਜੀ
ਮਤਲਬ ਕਾਉਂਸਲਿੰਗ ਕਰਕੇ ਉਹਨਾਂ ਦੇ ਮੁਤਾਬਕ ਜਿਹੜੀ ਚੀਜ਼
हाँ जी।
ਹਾਂਜੀ ਹਾਂਜੀ।
ਲੱਗਣੀ ਹੈ ਉਹਦੇ ਮੁਤਾਬਕ ਵਰਤ ਲੈਂਦੇ ਹੋ।
ਹਾਂਜੀ ਹਾਂਜੀ।
हाँ जी।
ਮਤਲਬ ਲੱਖਾਂ ਹੀ ਪਰਿਵਾਰ ਤੁਹਾਨੂੰ ਦੇਖਣਗੇ ਔਰ ਲੱਖਾਂ ਪਰਿਵਾਰਾਂ ਦੇ ਇੱਕ ਚੀਜ਼ ਹੋਰ ਹੁੰਦੀ ਆ ਵੀ ਜੇ ਤੁਹਾਨੂੰ ਕੋਈ ਮਿਲਣਾ ਚਾਹਵੇ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
हाँ जी।
ਤੁਹਾਡਾ ਨੰਬਰ ਵਿੱਚ ਦੇ ਦਈਏ।
ਨਹੀਂ ਨਹੀਂ, ਸਾਨੂੰ
ਕਿਉਂ ਮਾਤਾ ਜੀ?
ना जी, ना जी, मानू के एतराज है।
ਮਤਲਬ ਤੁਹਾਨੂੰ ਘਰੇ ਆ ਕੇ ਮਿਲ
ਵਧੀਆ ਗੱਲ ਹੈ ਜੀ ਸਮਾਂ। ਹਾਂਜੀ।
हाँ, मिल सका
ਸਕਦਾ ਪਰਿਵਾਰ, ਕੋਈ ਦਿੱਕਤ ਨਹੀਂ।
ਨਾ ਨਾ, ਕੋਈ ਦਿੱਕਤ ਨਹੀਂ ਹੈਗੀ ਜੀ,
ना, कोई दिक्कत नहीं।
ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਕਿਉਂਕਿ ਸਾਨੂੰ ਤਾਂ ਮੰਨ ਲਓ ਇਹ ਪਰਮਾਤਮਾ ਨੇ ਭੇਜੇ ਇੱਕ ਤਰ੍ਹਾਂ ਜੀ, ਕਿਉਂਕਿ ਨਹੀਂ ਸਾਡਾ ਤਾਂ ਹੱਥ ਖੜ੍ਹੇ ਜਵਾਬ ਹੀ ਸਾਨੂੰ ਤਾਂ ਜੀ, ਕਿਉਂਕਿ ਸਾਨੂੰ 2006 ਦੇ ਵਿੱਚ ਮਾਤਾ ਦਾ ਆਪਰੇਸ਼ਨ ਵੀ ਲਿਖਤਾ ਸੀ ਵੀ ਇਹਦਾ ਆਪਰੇਸ਼ਨ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ ਜੀ।
ਮਤਲਬ
ਉਹਦਾ ਚਲੋ ਮੇਰੇ ਤਾਇਆ ਜੀ ਕਰਕੇ
ਇਹ ਹਾਰਟ ਦੀ ਸਰਜਰੀ ਹੋਣੀ ਸੀ ਫਿਰ,
ਉਹ ਤਾਂ ਕਹਿੰਦੇ ਵੀ ਆਪਰੇਸ਼ਨ ਤੋਂ ਬਿਨਾਂ ਕੋਈ ਹੱਲ ਨਹੀਂ ਇਹਨਾਂ ਦਾ ਜੀ।
ਮਤਲਬ ਜਿਹੜਾ ਧੜਕਣ ਵੱਧਦੀ ਸੀ,
ਹਾਂਜੀ,
हाँ
ਬੀਪੀ
ਧੜਕਣ ਵਾਸਤੇ।
जी।
ਹਾਂਜੀ ਹਾਂਜੀ।
ਸੀ ਜਿਹੜਾ।
ਵੀ ਉਹ ਵੀ ਇਹਨੇ ਗਰੰਟੀ ਨਹੀਂ ਸੀ ਕੋਈ ਉਹਨਾਂ ਦੀ ਜੀ।
हाँ जी।
ਅੱਛਾ, ਓਕੇ।
ਹਾਂਜੀ ਹਾਂਜੀ। ਤਾਂ ਜੋ ਅੱਜ ਤੋਂ ਬਾਅਦ 2019 ਤੋਂ ਬਾਅਦ ਜੀ ਕੋਈ ਵੀ ਦਿੱਕਤ ਨਹੀਂ ਇਹਨਾਂ ਨੂੰ ਦੁਬਾਰਾ ਜੀ, ਬਿਲਕੁਲ ਓਕੇ ਨਾ।
ਉਦੋਂ ਬਾਅਦ ਕੋਈ ਦਿੱਕਤ, ਸਭ ਦਵਾਈਆਂ ਬੰਦ ਨੇ।
ਹਾਂਜੀ ਹਾਂਜੀ, ਸਭ ਕੁਝ ਬੰਦ ਹੈ ਜੀ।
ਸਭ ਬੰਦ ਆ ਜੀ।
ਓਕੇ। ਜਿਹੜੇ ਆਪਾਂ ਨੂੰ ਲੱਖਾਂ ਪਰਿਵਾਰ ਦੇਖਣਗੇ, ਕੀ ਸਲਾਹ ਦੇਣਾ ਚਾਹੋਗੇ ਮਾਤਾ ਜੀ ਉਹਨਾਂ ਨੂੰ?
ਮੈਂ ਤਾਂ ਨਹੀਂ ਕਹੂੰਗੀ ਸਭ ਪੈਕ ਪੀਓ, ਸਭ ਨੂੰ ਪੀਣਾ ਚਾਹੀਦਾ ਏ।
ਵੀ ਸਭ ਨੂੰ ਪੀ ਲੈਣਾ ਚਾਹੀਦਾ, ਬਿਮਾਰ ਹੋਣ ਤੋਂ ਬਾਅਦ ਹੀ ਪੀਣਗੇ, ਪਹਿਲਾਂ ਹੀ ਪੀ ਲੈਣਾ?
ਨਹੀਂ, ਜੇ ਪਹਿਲਾਂ ਪੀ ਲੈ ਜਮੀ ਚੰਗੀ ਬਾਤ ਆ।
ਓਕੇ ਓਕੇ, ਚਲੋ।
ਛੋਟੀ ਮੋਟੀ ਬਿਮਾਰੀ ਤਾਂ ਰਹੀ ਆ।
ਨਾ ਨਾ।
ਹਾਂ।
ਮਾਤਾ ਜੀ, ਤੁਹਾਨੂੰ ਕਿਵੇਂ ਲੱਗ ਰਿਹਾ ਵੀ ਕਿੰਨੇ ਕੁ ਸਾਲ ਤੁਸੀਂ ਪਿੱਛੇ ਹੋ ਗਏ? ਜਿਵੇਂ ਹੁਣ ਤੁਸੀਂ ਸਾਰਾ ਘਰ ਦਾ ਕੰਮ ਕੁਮ ਕਰਾ ਲੈਂਦੇ ਹੋ ਨਾਲ?
ਹਾਂਜੀ, ਕਰਾ ਲਿਓ।
ਪਹਿਲਾਂ ਇੱਕ ਵਾਰੀ ਜਿਵੇਂ ਇੰਨੀਆਂ ਦਵਾਈਆਂ ਚੱਲ ਰਹੀਆਂ ਸੀ, ਉਦੋਂ ਬੰਦ ਕਰਤਾ ਸੀ ਸਾਰਾ ਕੁਝ।
ਹਾਂ, ਹਾਂਜੀ ਹਾਂਜੀ, ਬੰਦ ਥਾ ਕੰਮ ਸਾਰਾ।
ਹੁਣ ਸਾਰਾ ਇੱਕ ਤਰ੍ਹਾਂ ਦਾ ਦੁਬਾਰੋਂ ਤੁਹਾਨੂੰ ਸਾਰੇ ਕੰਮ ਕਰਨੇ।
ਹਾਂ ਜੀ, ਜਨਕ ਜੀ ਵੀ ਚੱਲ ਆਪਣਾ ਉਮਰ ਕਾ ਸਿਆਬ ਤਾਂ ਫਿਰ ਜਾ ਮੈਂ ਫਿਰ ਰਹੀ ਹੂੰ।
ਓਕੇ।
ਹਾਂ।
ਕਿੰਨੀ ਏਜ ਹੋ ਗਈ ਤੁਹਾਡੀ?
60।
60 ਸਾਲ ਹੋ ਗਈ। ਮਤਲਬ ਕਿਸੇ 40 ਸਾਲਾਂ ਤੋਂ ਦਵਾਈਆਂ ਚੱਲ ਪਈਆਂ ਸੀ, ਕੰਮ ਧੰਦੇ ਬੰਦ ਸੀ, ਇੰਨੇ ਕਰ ਨਹੀਂ ਸਕਦੇ, ਸਾਹ ਚੜ੍ਹਦਾ ਸੀ ਤੁਰਦਿਆਂ ਨੂੰ।
60 ਸਾਲ ਕੀ ਹੋ ਗਈ। ਹਾਂਜੀ। ਬੰਦ ਤੇ, ਹਾਂਜੀ ਹਾਂਜੀ, ਸਾਰਾ ਕੁਛ ਕਰਾਂਗੇ।
ਅੱਜ ਸਾਰਾ ਕੁਝ ਕਰਦੇ ਹੋ ਔਰ ਤੁਹਾਨੂੰ ਲੱਗਦਾ ਆਪਦੇ ਆਪ ਨੂੰ ਵੀ ਕਿੰਨੇ ਕੁ ਸਾਲਾਂ ਦੇ ਲੱਗਦੇ ਹੋ ਆਪਦੇ ਆਪ ਨੂੰ ਵੀ ਐਨਰਜੀ ਦੇ ਹਿਸਾਬ ਨਾਲ?
ਚਲੋ
ਐਂ ਤਾਂ ਬੈਠ ਕੇ ਉਹਨੂੰ ਰਾਤ ਪਕੌੜੇ ਵੀ ਬਣਾਏ ਨੇ ਜੀ।
ਅੱਛਾ
ਹਾਂਜੀ, ਮਤਲਬ ਵਧੀਆ ਕੰਮ ਕਰਿਆ।
ਨਹੀਂ, ਉਹ ਤਾਂ ਜੀ ਰੋਟੀ ਪਾਣੀ ਤਾਂ ਬਣਾਈ ਹੋ ਜਾ।
ਅੱਛਾ, ਰੋਟੀ ਪਾਣੀ ਸਾਰਾ ਕੰਮ
ਹਾਂ, ਸਾਰਾ
ਹਾਂਜੀ,
ਕਿੱਥੇ ਪਹਿਲਾਂ ਸਾਰੇ ਛੱਡਤੇ ਸੀ?
ਕੁਛ ਕਰਦੇ, ਸਾਰਾ ਛੁੱਟ ਗਿਆ ਤਾ,
ਨਹੀਂ ਪਹਿਲਾਂ ਮੰਜੇ 'ਚ ਪੈ ਗਏ ਸੀ ਬਿਲਕੁਲ ਜੀ।
ਓਕੇ ਓਕੇ।
ਹਾਂਜੀ ਹਾਂਜੀ।
ਤਾਂ ਦੋਸਤੋ ਆਪਾਂ ਨੇ ਮੈਂ ਇਹਨਾਂ ਦਾ ਕਿਹੜੀ ਜਗ੍ਹਾ ਤੋਂ ਤੁਸੀਂ, ਦੁਕਾਨ ਕਿੱਥੇ ਆ ਤੁਹਾਡੀ ਜੀ?
ਆਪਣੇ ਦੜਬੇ ਜੀ, ਸ਼ੇਰੇ ਪੰਜਾਬ ਮਾਰਕੀਟ 'ਚ ਜੀ, ਚੌਧਰੀ ਸਪੋਰਟਸ।
ਇੱਧਰ ਸ਼ੇਰੇ ਪੰਜਾਬ।
ਹਾਂਜੀ ਹਾਂਜੀ।
ਓਕੇ, ਉੱਥੇ ਦੁਕਾਨ ਆ।
ਹਾਂਜੀ ਹਾਂਜੀ।
ਕੀ ਨਾਮ ਤੇ ਆ ਦੁਕਾਨ ਜੀ ਆਪਣੀ?
ਚੌਧਰੀ ਸਪੋਰਟਸ ਦੇ ਨਾਂ 'ਤੇ ਜੀ ਆਪਣੀ।
ਓਕੇ ਓਕੇ।
ਹਾਂਜੀ ਹਾਂਜੀ।
ਮਤਲਬ ਪਰਿਵਾਰ ਮਿਲਣਾ ਚਾਹਣ ਤੁਸੀਂ ਮਾਤਾ ਨੂੰ ਮਿਲਵਾ ਦੋਗੇ, ਤੁਹਾਡਾ ਅਸੀਂ ਨੰਬਰ ਵੀ ਦੇਵਾਂਗੇ।
ਕੋਈ ਦਿੱਕਤ ਨਹੀਂ ਹੈਗੀ ਜੀ, ਕੋਈ ਗੱਲ ਨਹੀਂ ਜੀ, ਜੋ ਮਰਜ਼ੀ।
ਤਾਂ ਦੋਸਤੋ ਤੁਸੀਂ ਦੇਖਿਆ ਵੀ ਬੋਡੀ ਸਰਵਿਸ ਦੇ ਨਾਲ, ਸਰੀਰ ਦੀ ਸਫਾਈ ਦੇ ਨਾਲ ਇਹ ਜਿਹੜੇ ਰਿਜ਼ਲਟ ਆਏ ਨੇ ਬਾ ਕਮਾਲ ਨੇ। ਇਹ ਸਰੀਰ ਨੇ ਹੀ ਕੰਮ ਕੀਤਾ, ਸਰੀਰ ਦੀ ਸਫਾਈ ਹੋਈ ਹੈ ਇਹਨਾਂ ਦੇ ਮੁਤਾਬਕ, ਕਿਉਂਕਿ ਜਿਹੜਾ ਪਰਸਨ ਜਿਹਨੂੰ ਜਿਹੜੀਆਂ ਜਿਹੜੀਆਂ ਦਿੱਕਤਾਂ ਨੇ ਉਹ ਬੰਦੇ ਦੇ ਮੁਤਾਬਕ ਕਾਉਂਸਲਿੰਗ ਕਰਕੇ ਜਿਹੜੀਆਂ ਚੀਜ਼ਾਂ ਲੱਗਣੀਆਂ ਨੇ ਉਹੀ ਲੱਗਣੀਆਂ ਹੈਗੀਆਂ ਨੇ। ਇਹ 5 ਜੂਸ ਬੋਡੀ ਸਰਵਿਸ ਨੇ ਇੱਕ ਜ਼ਿੰਦਗੀ ਤੁਹਾਡੇ ਸਾਹਮਣੇ ਬਦਲ ਦਿੱਤੀ ਹੈ। ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਨਹੀਂ ਯਕੀਨ ਆ ਰਿਹਾ, ਤਾਂ ਇਹਨਾਂ ਤੋਂ ਟਾਈਮ ਲੈ ਕੇ ਪ੍ਰੋਪਰ ਇਹਨਾਂ ਦੇ ਘਰੇ ਆ ਕੇ ਵੀ ਤੁਸੀਂ ਮਿਲ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਵੀ ਦੋਸਤੋ ਇਸ ਤਰ੍ਹਾਂ ਦੀਆਂ ਬਹੁਤ ਪਰਿਵਾਰਾਂ ਨੂੰ ਦਿੱਕਤਾਂ ਨੇ, ਆਪਰੇਟ ਨਹੀਂ ਕਰਾ ਸਕਦੇ। ਦੇਖੋ ਇਹ ਆਪਰੇਟ ਕਰਾਉਣਾ ਜਾਂ ਦਵਾਈਆਂ ਲੈਣੀਆਂ, ਉਹ ਇੱਕ ਸਿਸਟਮ ਦੇ ਮੁਤਾਬਕ ਤੁਸੀਂ ਆਪਦੇ ਮੁਤਾਬਕ ਚੈੱਕ ਕਰਾਓ, ਅਸੀਂ ਉਹ ਚੀਜ਼ 'ਚ ਇੰਟਰਫੇਅਰ ਨਹੀਂ ਕਰਦੇ। ਪਰ ਹਾਂ, ਸਰੀਰ ਦੀ ਸਫਾਈ ਕਰਾਉਣ ਦੇ ਨਾਲ ਸਾਡਾ ਸਰੀਰ ਹੀ ਵਰਕ ਕਰਦਾ, ਉਹ ਪਹਿਲੇ 50 ਦਿਨਾਂ 'ਚ ਹੀ ਪਤਾ ਲੱਗ ਜਾਂਦਾ। ਲੈ ਸਕਦੇ ਹੋ ਦਵਾਈਆਂ। ਅਸੀਂ ਕਿੰਨੇ ਸਾਲਾਂ ਤੋਂ, ਜਿਵੇਂ ਆਪਾਂ ਸੁਣਿਆ ਕੁਲਦੀਪ ਜੀ ਨੂੰ, ਮਾਤਾ ਜੀ ਨੂੰ ਸੁਣਿਆ ਵੀ ਕਿੰਨੇ ਸਾਲਾਂ ਤੋਂ ਵਰਤਦੀ ਆ ਰਹੀ ਸੀ ਦਵਾਈਆਂ, ਤਾਂ ਸੋਲੂਸ਼ਨ ਨਹੀਂ ਮਿਲ ਰਿਹਾ ਸੀ ਕੋਈ। ਅੱਜ ਸਾਰੀਆਂ ਜਿਹੜੀਆਂ ਦਵਾਈਆਂ ਨੇ ਸਾਰਾ ਕੁਝ ਬੰਦ ਆ। ਔਰ ਤੁਸੀਂ ਵੀ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਆ, ਆਪਾਂ ਬਹੁਤ ਵੀਡੀਓ ਸ਼ੇਅਰ ਕਰਦੇ ਆ, ਕੋਈ ਵੀਡੀਓ ਆ ਗਈ ਕਿੰਨੀ ਵਾਰੀ ਸ਼ੇਅਰ ਕਰ ਦਿੰਦੇ ਆ। ਇਸ ਵੀਡੀਓ ਨੂੰ ਜਿਹੜੇ ਜਿਹੜੇ ਨੀਡ ਦੇ ਮੁਤਾਬਕ ਸਾਡੇ ਸੱਜਣ ਮਿੱਤਰ ਰਿਲੇਸ਼ਨ ਦੇ ਵਿੱਚ ਵੀਡੀਓ ਭੇਜ ਸਕਦੇ ਆ ਆਪਾਂ, ਜਿਨ੍ਹਾਂ ਨੂੰ ਇਹ ਪ੍ਰੋਬਲਮਾਂ ਨੇ, ਤਾਂ ਕਿਸੇ ਦਾ ਭਲਾ ਹੋ ਸਕੇ। ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। Thank you.